ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨੇਚਰ ਲਵਰ ਦੋਸਤੋ, ਅਸੀਂ ਇਸ ਵਕਤ ਪਿੰਡ ਪਿੰਡ ਹੁੰਦੇ ਹੋਏ ਖੜੇ ਆਂ ਪਿੰਡ ਲੱਖੇ ਦੇ ਵਿੱਚ, ਜਿੱਥੋਂ ਕਿ ਸਰਦਾਰ ਬਾਰਾ ਸਿੰਘ ਜੀ ਗਿੱਲ ਪਰਿਵਾਰ ਵੱਲੋਂ ਇਹ ਜਿਹੜੇ ਬੂਟਿਆਂ ਦਾ ਤੁਸੀਂ ਟਰੱਕ ਦੇਖ ਰਹੇ ਹੋ, ਮੈਂ ਵੀਰ ਨੂੰ ਕਹੂੰਗਾ ਪਿੱਛੇ ਮਾੜੀ ਜਿਹੀ ਝਾਤੀ ਮਰਵਾ ਦੇ। ਸੰਗਤਾਂ ਬੂਟੇ ਜਿਹੜੇ ਉਹ ਪ੍ਰਾਪਤ ਕਰ ਰਹੀਆਂ ਨੇ। ਇਹ ਸਰਦਾਰ ਬਾਰਾ ਸਿੰਘ ਜੀ ਗਿੱਲ ਕੈਨੇਡਾ ਨਿਵਾਸੀ ਵੱਲੋਂ ਇਹ ਬੂਟਿਆਂ ਦੀ ਸਾਰੀ ਸੇਵਾ ਗੁਰੂ ਨਾਨਕ ਨਾਮ ਲੇਵਾ ਸੰਗਤ ਦੇ ਆਸ਼ੀਰਵਾਦ ਸਦਕਾ ਗ੍ਰੀਨ ਪੰਜਾਬ ਮਿਸ਼ਨ ਟੀਮ ਦੇ ਸਹਿਯੋਗ ਦੇ ਨਾਲ ਇਹ ਬੂਟਿਆਂ ਦੀ ਸੇਵਾ ਜਿਹੜੀ ਉਹ ਕੀਤੀ ਜਾ ਰਹੀ ਆ, ਤਾਂ ਕਿ ਸਾਡੇ ਪੌਣ, ਪਾਣੀ, ਹਵਾ, ਧਰਤੀ ਨੂੰ ਸ਼ੁੱਧ ਕੀਤਾ ਜਾਵੇ। ਇੱਥੋਂ ਦੇ ਜਿਹੜੇ ਵੀਰ ਨੇ ਸਾਡੇ ਇੰਦਰਪਾਲ ਸਿੰਘ ਜੀ ਸਾਡਾ ਸਹਿਯੋਗ ਕਰ ਰਹੇ ਨੇ, ਨਾਲ ਆ ਵੀਰ ਅਮਨਦੀਪ ਸਿੰਘ ਪੱਤਰਕਾਰ, ਇਹ ਵੀਰ ਸਾਡਾ ਸਹਿਯੋਗ ਕਰ ਰਹੇ ਨੇ। ਇਹਨਾਂ ਵੀਰਾਂ ਦਾ ਵੀ ਧੰਨਵਾਦ ਤੇ ਤੁਹਾਨੂੰ ਵੀ ਬੇਨਤੀ ਕਰਦੇ ਆ ਵੀ ਤੁਸੀਂ ਵੀ ਆਪਣੇ ਪਿੰਡ ਦੇ ਵਿੱਚ, ਸ਼ਹਿਰ ਦੇ ਵਿੱਚ ਕਿਤੇ ਵੀ ਬੂਟਿਆਂ ਦਾ ਲੰਗਰ ਲਗਾਉਣਾ ਹੋਵੇ ਤਾਂ ਸਾਡੇ ਨਾਲ 9501362076 ਤੇ ਸੰਪਰਕ ਕਰੋ। ਜੇ ਕੋਈ ਵੀਰ ਬੂਟਿਆਂ ਦੀ ਸੇਵਾ ਕਰਨੀ ਚਾਹੁੰਦਾ ਹੋਵੇ ਵੀ ਮੈਂ ਟਰੱਕ ਬੂਟਿਆਂ ਦਾ ਤੁਹਾਨੂੰ ਲੈ ਕੇ ਦੇ ਦਿੰਦਾ, 5000, 4000 ਬੂਟਿਆਂ ਦੀ ਸੇਵਾ ਕਰਨੀ ਚਾਹੁੰਦਾ ਹੋਵੇ ਜਾਂ ਆਪਣੇ ਪਿੰਡ ਦੇ ਵਿੱਚ ਬੂਟਿਆਂ ਦਾ ਲੰਗਰ ਲਗਾਉਣਾ ਚਾਹੁੰਦਾ ਹੋਵੇ, ਉਹ ਵੀ ਸਾਡੇ ਨਾਲ ਸੰਪਰਕ ਕਰੋ। ਤੇ ਕਿਉਂਕਿ ਇਹ ਵੀਰੇ ਸਾਨੂੰ ਕਰਨਾ ਪੈਣਾ, ਚਾਹੇ ਅਸੀਂ ਅੱਜ ਕਰ ਲਈਏ, ਚਾਹੇ ਕੱਲ ਕਰ ਲਈਏ, ਤੇ ਪਰਸੋਂ ਦਾ ਸਮਾਂ ਨਹੀਂ ਹੈ ਸਾਡੇ ਕੋਲੇ ਵੀ ਅਸੀਂ ਕਹਾਂਗੇ ਵੀ ਪਰਸੋਂ ਨੂੰ ਕਰ ਲਾਂਗੇ, ਕਿਉਂਕਿ 2 ਸਾਲਾਂ ਦੇ ਬਾਅਦ ਪੰਜਾਬ ਦੀ ਧਰਤੀ ਹੇਠਲਾ ਪਾਣੀ ਜਿਹੜਾ ਉਹ ਸਮਾਪਤ ਹੋਣਾ ਸ਼ੁਰੂ ਹੋ ਜਾਣਾ ਤੇ ਪਾਣੀ ਜਿਹੜਾ ਰੀਸਾਈਕਲ ਹੋਣਾ ਵਾ, ਰੁੱਖਾਂ ਨਾਲ ਮਨੁੱਖਾਂ ਦੀ ਜਿਹੜੀ ਸਾਂਝ ਆ, ਉਹਨੂੰ ਸਾਨੂੰ ਫਿਰ ਤੋਂ ਬਰਕਰਾਰ ਕਰਨਾ ਪੈਣਾ। ਫਿਰ ਸਾਡਾ ਪਾਣੀ ਜਿਹੜਾ ਉਹ ਰੀਸਾਈਕਲ ਹੋ ਕੇ ਫਿਰ ਤੋਂ ਅਸੀਂ ਜਿਹੜਾ ਸਾਡਾ ਨਲਕਿਆਂ ਦੇ ਨਾਲ ਪਾਣੀ ਕੱਢਦੇ ਸੀ, ਖੂਹਾਂ ਦੇ ਵਿੱਚੋਂ ਪਾਣੀ ਕੱਢਦੇ ਸੀ, ਉਸ ਪਾਣੀ ਦੇ ਲੈਵਲ ਤੋਂ ਸਾਨੂੰ ਉੱਥੇ ਲੈ ਕੇ ਆਉਣਾ ਪੈਣਾ। ਸਾਡਾ ਜਿਹੜਾ ਆਹ ਏਰੀਆ ਵਾ, ਅਸੀਂ ਦੂਜੀ ਤਹਿ ਦੇ ਉੱਤੇ ਖੜੇ ਆ, ਤੀਜੀ ਤਹਿ ਤੋਂ ਥੱਲੇ ਪਾਣੀ ਹੈ ਨਹੀਂ। ਸੰਗਰੂਰ ਏਰੀਆ ਤੀਜੀ ਤਹਿ ਤੇ ਆ, ਉਹਨਾਂ ਦਾ 2 ਸਾਲਾਂ ਦੇ ਵਿੱਚ ਪਾਣੀ, ਹਰ ਸਾਲ ਅਸੀਂ 20 ਤੋਂ 30 ਫੁੱਟ ਡਿਲੀਵਰੀ ਪਾਉਨੇ ਆ ਤੇ ਪਾਣੀ ਉਹਨਾਂ ਦਾ ਸਮਾਪਤ ਹੋ ਜਾਣਾ, ਸਾਡੇ 5 ਸਾਲ ਕੱਢ ਜਾਂਗੇ। ਤੇ ਵਾਹਿਗੁਰੂ ਮਿਹਰ ਕਰੇ, ਤੁਸੀਂ ਸਾਰੇ ਸਹਿਯੋਗ ਕਰੋ। ਆਪਾਂ 33% ਧਰਤੀ ਮਾਤਾ ਦੇ ਹਿੱਸੇ ਨੂੰ ਰੁੱਖਾਂ ਨਾਲ ਸ਼ਿੰਗਾਰ ਕੇ, ਰੁੱਖਾਂ ਦੇ ਜੰਗਲਾਂ ਅਧੀਨ ਉਹ ਰਕਬਾ ਲਿਆ ਕੇ ਜੇ ਅਸੀਂ ਇਹ ਕੰਮ ਕਰ ਲੈਂਦੇ ਤਾਂ ਸਾਡਾ ਪਾਣੀ 50 ਫੁੱਟ ਤੇ ਆ ਜਾਊਗਾ। ਤੇ ਪਿਛਲੀਆਂ ਵੀਡੀਓ ਦੇ ਵਿੱਚ ਤੁਸੀਂ ਦੇਖ ਲਓ, ਅਸੀਂ ਸਾਰਾ ਡਿਟੇਲ ਨਾਲ ਦੱਸਿਆ ਹੋਇਆ ਵੀ ਪਾਣੀ 50 ਫੁੱਟ ਤੇ ਕਿਵੇਂ ਆਊਗਾ। ਤੇ ਇਸ ਵੀਡੀਓ ਨੂੰ ਤੁਸੀਂ ਸ਼ੇਅਰ ਕਰ ਦਿਓ, ਨਾਲ ਅਸੀਂ ਲਿੰਕ ਵੀ ਦੇ ਦਿਆਂਗੇ। ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਅਸੀਂ ਆਪਣੇ ਹਰ ਪਿੰਡ ਦੇ ਵਿੱਚ ਘੱਟੋ ਘੱਟ 10,000, 15,000 ਬੂਟਿਆਂ ਦੇ ਲੰਗਰ ਲਾ ਕੇ ਧਰਤੀ ਮਾਂ ਦੀ ਸੇਵਾ, ਪੌਣ ਪਾਣੀ, ਬਾਬੇ ਨਾਨਕ ਦੇ ਸਿਧਾਂਤ, ਬਲਿਹਾਰੀ ਕੁਦਰਤ ਵਸਿਆ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ ਦੇ ਸਿਧਾਂਤ ਤੇ ਫਲਸਫੇ ਦੇ ਅਮਲੀ ਜਾਮਾ ਪਹਿਨਾਉਣ ਦੇ ਲਈ ਇਸ ਵੀਡੀਓ ਨੂੰ ਜ਼ਰੂਰ ਸ਼ੇਅਰ ਕਰੋ। ਧੰਨਵਾਦ ਸਾਰਿਆਂ ਦਾ। ਸਾਨੂੰ ਲਾਈਕ ਤੇ ਸਬਸਕ੍ਰਾਈਬ ਕਰ ਲਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।